ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Teena's collection ਤੇ। ਅੱਜ ਦੀ ਕਲੈਕਸ਼ਨ ਜੀ ਸਾਰੀ ਹੀ ਮਿਕਸ ਵੈਰਾਈਟੀ ਵਾਲੀ ਰਹੇਗੀ। ਕੁਝ ਸੂਟ ਜਿਹੜੇ ਬ੍ਰਾਂਡਡ ਕੁਆਲਿਟੀ ਦੇ ਰਹਿਣਗੇ ਔਰ ਕੁਝ ਸੂਟ ਜਿਹੜੇ ਆ ਤੁਹਾਡੇ ਕਲੀਅਰ ਸੇਲ ਦੇ ਲਗਾਏ ਹੋਏ ਆ ਬ੍ਰਾਂਡਡ ਸੂਟ, ਉਹ ਵੀ ਰਹਿਣਗੇ। ਉਹਨਾਂ ਦਾ ਪ੍ਰਾਈਸ ਜਿਹੜਾ ਤੁਹਾਨੂੰ ਦਿੱਤਾ ਜਾਏਗਾ ਔਰ ਇਹਨਾਂ ਦਾ ਪ੍ਰਾਈਸ ਜਿਹੜਾ ਹੈ ਤੁਹਾਨੂੰ ਫੈਬਰਿਕ ਔਰ ਵਰਕ ਦੇ ਅਕੋਰਡਿੰਗ ਹੀ ਦੱਸਿਆ ਜਾਏਗਾ। ਉਹ ਤੁਸੀਂ ਮੈਸੇਜ ਕਰ ਦੇਣਾ ਜਾਂ ਕਾਲ ਕਰਕੇ ਪੁੱਛ ਲੈਣਾ ਮੈਨੂੰ। ਕੁਆਰੀਜ਼ ਲਈ ਜਿਹੜਾ ਨੰਬਰ ਦਿੱਤਾ ਹੋਇਆ ਸਕਰੀਨ ਤੇ, ਉਹਦੇ ਉੱਤੇ ਤੁਸੀਂ ਮੈਸੇਜ ਜਾਂ ਕਾਲ ਕਰਕੇ ਪੁੱਛ ਸਕਦੇ ਹੋ ਜੀ। ਇਹ ਸੂਟ ਜਿਹੜੇ ਆ ਸਾਰੇ ਹੀ ਬ੍ਰਾਂਡਡ ਔਰ ਫੈਬਰਿਕ ਪ੍ਰੀਮੀਅਮ ਕੁਆਲਿਟੀ ਵਾਲੇ ਸੂਟ ਆ। ਬਹੁਤ ਹੀ ਵਧੀਆ ਵਧੀਆ ਪ੍ਰਿੰਟ ਔਰ ਕਲਰਸ ਰਹਿਣਗੇ। ਇਹ ਚੈੱਕ ਕਰ ਸਕਦੇ ਹੋ ਜੀ, ਕਿੰਨੇ ਕਿੰਨੇ ਸੋਹਣੇ ਜਿਹੜੇ ਯੂਨਿਕ ਪ੍ਰਿੰਟ ਔਰ ਯੂਨਿਕ ਡਿਜ਼ਾਈਨ ਰਹਿਣਗੇ ਔਰ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੋਏਗਾ। ਜਿਸ ਕਿਸੇ ਨੂੰ ਵੀ ਆਰਟੀਕਲ ਪਸੰਦ ਆਂਦਾ ਹੈ ਤੇ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਦੇਣਾ ਔਰ ਮੈਸੇਜ ਜਾਂ ਕਾਲ ਕਰਕੇ ਪੁੱਛ ਸਕਦੇ ਹੋ ਪ੍ਰਾਈਸ। ਇਹ ਚੈੱਕ ਕਰੋ ਜੀ, ਬ੍ਰਾਂਡਡ ਕੁਆਲਿਟੀ ਦੇ ਸੂਟ ਹੈ। ਬਹੁਤ ਹੀ ਵਧੀਆ ਫੈਬਰਿਕ ਰਹੇਗਾ ਜੀ ਔਰ ਵਰਕ ਜਿਹੜਾ ਆ ਇੱਕਦਮ ਓਰੀਜਨਲ ਕੁਆਲਿਟੀ ਦਾ ਆਏਗਾ। ਬਹੁਤ ਹੀ ਵਧੀਆ ਨੀਟ ਐਂਡ ਕਲੀਨ ਹੋਏਗਾ। ਬਹੁਤ ਹੀ ਵਧੀਆ ਸੂਟ ਹੈ ਜੀ। ਸਾਰੇ ਹੀ ਜਿਹੜੇ ਇੱਕਦਮ ਤੁਹਾਨੂੰ ਕੁਆਲਿਟੀ ਬੈਸਟ ਜਾਂਦੀ ਆ। ਤੁਸੀਂ ਇੱਕ ਵਾਰੀ ਬਾਏ ਕਰੋਗੇ ਜੀ, ਨੈਕਸਟ ਟਾਈਮ ਤੁਸੀਂ ਇੱਥੋਂ ਹੀ ਬਾਏ ਕਰਨਾ ਪਸੰਦ ਕਰੋਗੇ, ਕਿਉਂਕਿ ਕੁਆਲਿਟੀ ਜਿਹੜੀ ਹੈ ਸਾਡੀ ਕਿਸੇ ਨਾਲ ਵੀ ਤੁਸੀਂ ਕੰਪੇਅਰ ਨਹੀਂ ਕਰ ਸਕਦੇ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਸੂਟ ਜਾਂਦੇ ਆ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਆ। ਪ੍ਰਾਈਸ ਦੇ ਹਿਸਾਬ ਨਾਲ ਬਹੁਤ ਹੀ ਪਿਆਰਾ ਫੈਬਰਿਕ ਜਾਂਦਾ। ਇਹ ਵਾਲੇ ਸੂਟ ਜੀ ਤੁਹਾਨੂੰ ਮਿਕਸ ਵੈਰਾਈਟੀ ਵਾਲੇ ਰਹਿਣਗੇ। ਸਿੰਪਲ ਸੂਟ ਇਹ ਪਾਰਟੀ ਵੇਅਰ ਕਲੈਕਸ਼ਨ ਤੋਂ ਜਿਹੜੇ ਇਲਾਵਾ ਤੁਹਾਨੂੰ ਦਿਖ ਰਹੇ ਨੇ, ਇਹ ਸਿੰਪਲ ਸੂਟ ਨੇ। ਇਹਨਾਂ ਦਾ ਪਹਿਲੇ ਪ੍ਰਾਈਸ ਸੀਗਾ ਜੀ ਅਠਾਰਾਂ ਸੌ ਪਚਾਨਵੇਂ, ਹੁਣ ਜਿਹੜਾ ਪ੍ਰਾਈਸ ਦਿੱਤਾ ਜਾ ਰਿਹਾ ਜੀ ਤੇਰਾਂ ਸੌ ਨੱਬੇ ਫ੍ਰੀ ਸ਼ਿਪਿੰਗ। ਪਹਿਲਾਂ ਜਿਹੜਾ ਇਹਦਾ ਪ੍ਰਾਈਸ ਜੀ ਗਰੁੱਪ ਦੇ ਵਿੱਚ ਤੁਹਾਨੂੰ ਚੌਦਾਂ ਸੌ ਨੱਬੇ ਮਿਲਿਆ ਸੀ, ਹੁਣ ਸੌ ਲੈਸ ਫੇਰ ਹੋਇਆ ਆ ਜੀ, ਤੇਰਾਂ ਸੌ ਨੱਬੇ ਫ੍ਰੀ ਸ਼ਿਪਿੰਗ ਹੈ। ਇਸ ਤੋਂ ਨੀਚੇ ਜਿਹੜਾ ਪ੍ਰਾਈਸ ਨਹੀਂ ਜਾਣ ਵਾਲਾ ਹੈ, ਕਿਉਂਕਿ ਬ੍ਰਾਂਡਡ ਕੁਆਲਿਟੀ ਹੈ, ਸਾਰੇ ਸਾਰੇ ਹੀ ਬ੍ਰਾਂਡਡ ਸੂਟ ਹੈ। ਇਹਨਾਂ ਵਿੱਚੋਂ ਕੋਈ ਵੀ ਤੁਸੀਂ ਬਾਏ ਕਰੋਗੇ ਤੇ ਤੁਹਾਨੂੰ ਜਿਹੜਾ ਹੈ ਪ੍ਰਾਈਸ ਬਹੁਤ ਹੀ ਲੈਸ ਮਿਲਣ ਵਾਲਾ ਹੈ ਇਹਨਾਂ ਦਾ। ਬਹੁਤ ਹੀ ਵਧੀਆ ਆਰਟੀਕਲ ਹੈ। ਗੰਗਾ ਬ੍ਰਾਂਡ ਦੇ ਵੀ ਵਿੱਚ ਸੂਟ ਹੈਗੇ, ਤੁਸੀਂ ਟੈਗ ਚੈੱਕ ਕਰ ਸਕਦੇ ਹੋ। ਬਾਕੀ ਜਿਹੜੇ ਆ ਬਹੁਤ ਵਧੀਆ ਵਧੀਆ ਬ੍ਰਾਂਡਡ ਸਾਰੇ ਹੀ ਬੈਸਟ ਕੁਆਲਿਟੀ ਵਾਲੇ ਬ੍ਰਾਂਡ ਦੇ ਸੂਟ ਨੇ। ਇਹ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਵਧੀਆ ਵਧੀਆ ਆਰਟੀਕਲ ਹੈ ਜੀ। ਜਿਹੜੀ ਵੀ ਮੇਰੀ ਸਿਸਟਰਸ ਬੋਲਦੀਆਂ ਨੇ ਕਿ ਸ਼ਾਇਦ ਜਿਹੜਾ ਇਹ ਕੋਈ ਫਰਾਡ ਨਾ ਹੋਏ, ਕੁਆਲਿਟੀ ਮੇ ਬੀ ਨਾ ਚੰਗੀ ਆਏ, ਤੁਸੀਂ ਇੱਕ ਵਾਰ ਮੰਗਵਾਓਗੇ ਤੇ ਤੁਹਾਨੂੰ ਤਾਂ ਹੀ ਵਿਸ਼ਵਾਸ ਹੋਵੇਗਾ। ਤੁਸੀਂ ਇੱਕ ਸੂਟ ਮੰਗਵਾ ਕੇ ਦੇਖੋ, ਤੁਹਾਨੂੰ ਬੈਸਟ ਕੁਆਲਿਟੀ ਹੀ ਜਾਏਗੀ ਤੇ ਇਹ ਤੁਹਾਨੂੰ ਬਲੀਵ ਕਰਨਾ ਪੈਣਾ ਜੀ। Thank.